ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲ। ਜਿਨੀ ਨਾਮ ਧਿਆਇਆ ਕਾ, ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲ। ਗੁਰੂ ਰੂਪ ਗੁਰੂ ਜੀ ਸਦੀਵ ਕਾਲ ਲਈ ਆਪਣੇ ਚਰਨਾਂ 'ਚ ਨਿਵਾਸ।
ਇਹੋ ਜਿਹੀਆਂ ਰੂਹਾਂ ਬੜੀਆਂ ਘੱਟ ਹੁੰਦੀਆਂ ਹਨ। ਸਤਿਗੁਰੂ ਜੀ।
ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਇ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਹ ਡਿਠੇ ਸਭ ਦੁਖ ਜਾਇ। ਤੇਗ ਬਹਾਦਰ ਸਿਮਰੈ ਘਰ ਨੌ ਨਿਧਿ ਆਵੈ ਧਾਇ, ਸਭ ਥਾਈ ਹੋਈ ਸਹਾਇ। ਨ ਤੁੰਗ ਫਕੀਰ ਵਾਰੀ ਆਪੋ ਆਪਣੀ ਕੋਈ ਨ ਬੰਦੇ ਧੀਰ। ਜਿਹਾ ਚੀਰੀ ਲਿਖਿਆ ਤੇ ਹੁਕਮ ਕਮਾਏ। ਘੱਲੇ ਆਵੈ ਨਾਨਕਾ ਸੱਦੇ ਉਠੇ ਜਾਏ। ਦੇ ਮਹਾਵਾਕਾਂ ਅਨੁਸਾਰ ਸਤਿਗੁਰੂ ਜੀਓ, ਆਪ ਜੀ ਦੇ ਦਰ ਘਰ ਦੇ ਸੇਵਕ ਸਰਦਾਰ ਗੁਰਮੀਤ ਸਿੰਘ ਸੱਚੇ ਪਾਤਸ਼ਾਹ ਜੀਓ, ਆਪ ਜੀ ਵੱਲੋਂ ਬਖਸ਼ੀ ਹੋਈ ਸਵਾਸਾਂ ਦੀ ਪੂੰਜੀ ਨੂੰ ਭੋਗਦੇ ਹੋਏ ਕੁਝ ਦਿਨ ਪਹਿਲਾਂ ਸੱਚੇ ਪਾਤਸ਼ਾਹ ਜੀਓ, ਆਪ ਜੀ ਦੇ ਚਰਨਾਂ ਵਿੱਚ ਜਾ ਬਿਰਾਜੇ ਸੱਚੇ ਤੋਂ ਆਪਣੇ ਗ੍ਰਹਿ ਵਿਖੇ ਸ਼੍ਰੀ ਅਖੰਡ ਪਾਠ ਸਾਹਿਬ ਪਰ ਆਰੰਭ ਕਰਵਾਏ ਗਏ ਸਨ। ਸੱਚੇ ਪਾਤਸ਼ਾਹ ਜੀਓ, ਸੰਪੂਰਨਤਾ ਉਪਰੰਤ ਸੱਚੇ ਪਾਤਸ਼ਾਹ ਜੀਓ, ਖੁੱਲ੍ਹੇ ਦੀਵਾਨ ਵਿੱਚ ਸੱਚੇ ਪਾਤਸ਼ਾਹ ਜੀਓ ਕੀਰਤਨ ਦੀਵਾਨ ਸਜਾਏ ਗਏ। ਹੱਥੀ ਆਪਣਾ ਆਪੇ ਹੀ ਕਾਜ ਸਵਾਰੀਐ, ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ।
ਨਿਯਤ ਸਮੇਂ ਤੋਂ ਇਸ ਸੰਸਾਰ ਤੋਂ ਚਲੇ ਜਾਣਾ।
ਪਰ ਕਦੋਂ ਜਾਣਾ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ।
ਪ੍ਰਤਾਪ ਸਿੰਘ ਜੀ ਖੁਸ਼ਹਾਲਪੁਰ, ਉਹ ਆ ਕੇ ਇਸ ਸਰੀਰ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ। ਚਲਾ ਗਿਆ। ਮਿਹਨਤ ਲੋਕੀ ਛੱਡ ਗਏ, ਕਿਰਤ ਕਰਨੀ ਛੱਡ ਗਏ ਲੋਕ, ਤੇ ਇਸ ਗੱਲ 'ਚ ਹੀ ਫੁਕਰੇਪਣ 'ਚ ਸਾਰਾ ਪੰਜਾਬ ਜਿਹੜਾ ਜਿਹੜਾ ਕਿ ਮਿਹਨਤੀਆਂ ਦੀ ਕੌਮ ਗਿਣੀ ਜਾਂਦੀ ਸੀ, ਅੱਜ ਉਹ ਦੂਜੇ ਪਾਸੇ ਨੂੰ ਚਲੀ ਗਈ ਆ। ਇਹ ਵਿਚਾਰਨ ਵਾਲੀਆਂ ਗੱਲਾਂ ਨੇ। ਜਿਸ ਤਰ੍ਹਾਂ ਉਹਨਾਂ ਨੇ ਅੱਜ ਪ੍ਰੇਰਣਾ ਲੈਣ ਦੀ ਲੋੜ ਹੈ ਗੁਰਮੀਤ ਸਿੰਘ ਤੋਂ, ਜਿੱਦਾਂ ਸਖਤ ਮਿਹਨਤ ਕਰਕੇ ਪਰਿਵਾਰ ਦਾ ਪਾਲਣ ਪੋਸ਼ਣ ਕੀਤਾ, ਜਿਸ ਢੰਗ ਨਾਲ ਉਹਨਾਂ ਨੇ ਵਧੀਆ ਢੰਗ ਨਾਲ ਜਿਹੜਾ ਦੱਸਿਆ ਵੀ ਇੰਨੇ ਗੁਰੂ ਕੇ ਲੰਗਰ ਵਾਲੀ ਗੱਲ ਕਿ ਹਰ ਵੇਲੇ ਇਸ ਘਰ ਚੋਂ ਕੋਈ ਭੁੱਖਾ ਤਿਹਾਇਆ ਪਿਆਸਾ ਨਹੀਂ ਗਿਆ ਹੋਊਗਾ। ਬੇਨਤੀ ਕਰਾਂਗਾ ਸਾਹਿਬ ਗੁਰਪ੍ਰਤਾਪ ਸਿੰਘ ਖੁਸ਼ਹਾਲਪੁਰ।
ਕਹਾਂ ਵੀ ਇਹ ਸਤਯੁਗ ਦੇ ਵਿੱਚ ਇਸ ਵੇਲੇ ਪਰਿਵਾਰ ਦਾ ਬਹੁਤ ਪਿਆਰ ਸੀ। ਇਲੈਕਸ਼ਨਾਂ 'ਚ ਵੀ ਵੇਖਿਆ, ਸਾਰੇ ਪਰਿਵਾਰ ਨੇ ਇਕੱਠੇ ਜਿੱਧਰ ਨੂੰ ਜੁੜ ਜਾਣਾ, ਪੂਰੇ ਵਧੀਆ ਤਰੀਕੇ ਨਾਲ ਚੱਲਣਾ। ਗੁਰਮੀਤ ਸਿੰਘ ਉਹਨਾਂ ਨੂੰ ਇੱਕ ਬਿਮਾਰੀ ਜਿਹੜੀ ਉਸ ਕੇ ਬਿਮਾਰੀ ਦਾ ਸਾਹਮਣਾ।
ਹਰ ਦਿਲ ਅਜ਼ੀਜ਼ ਔਰ ਬਹੁਤ ਹੀ ਵੱਡਾ, ਜੋ ਕੁਝ ਦਿਨ ਪਹਿਲਾਂ ਇਸ ਸਮਾਜ ਨੂੰ, ਪਰਿਵਾਰ ਨੂੰ, ਧੀਆਂ ਪੁੱਤਰਾਂ ਨੂੰ, ਭੈਣ ਭਰਾਵਾਂ ਨੂੰ, ਰਿਸ਼ਤੇਦਾਰਾਂ ਨੂੰ ਸਦੀਵੀ ਵਿਛੋੜਾ ਦੇ ਗਏ। ਜ਼ਿੰਦਗੀ ਤੇ ਮੌਤ ਪਰਮਾਤਮਾ ਦੇ ਹੱਥ ਹੈ। ਜੋ ਸੰਸਾਰ ਵਿੱਚ ਆਇਆ, ਉਹਨੇ ਇੱਕ ਦਿਨ ਇੱਥੋਂ ਜਾਣਾ। ਇਹ ਜਨਮ ਬੜੇ ਪੂਰਨ ਭਾਗਾਂ ਨਾਲ ਮਿਲਦਾ। ਸਹੁਰਾ ਪਿੰਡ ਵੀ ਉਹ ਮੇਰੇ ਬਹੁਤ ਸੱਜਣ ਹੈ। ਜਥੇਦਾਰ ਨਰੈਣ ਸਿੰਘ ਹੋਰਾਂ ਨਾਲ ਸਾਡੀ ਸਾਰਿਆਂ ਦੀ ਬਹੁਤ ਨੇੜਤਾ ਸੀ। ਉਹ ਇੱਕ ਥਾਂ ਪੰਜਾਬ ਦਾ ਦੁੱਧ ਵੀ ਜਿਹੜਾ ਉਹ ਪੀਣ ਦੇ ਕਾਬਲ ਨਹੀਂ ਰਹਿ ਗਿਆ। ਮਿਲਾਵਟ ਜਿਹੜੀ ਪੈਸੇ ਦੀ ਦੌੜ ਹੈ, ਜੋ ਸਵੇਰ ਤੋਂ ਸ਼ਾਮਾਂ ਤੱਕ ਅਸੀਂ ਖਾਂਦੇ ਹਾਂ, ਚਾਹੇ ਉਹ ਦੁੱਧ ਦੀਆਂ ਬਣੀਆਂ ਚੀਜ਼ਾਂ ਨੇ, ਚਾਹੇ ਦਾਲਾਂ ਨੇ, ਚਾਹੇ ਸਬਜ਼ੀਆਂ ਨੇ, ਚਾਹੇ ਫਲ ਨੇ, ਉਹਨਾਂ ਸਾਰਿਆਂ ਤੇ ਜ਼ਹਿਰ ਦੀ ਸਪਰੇਅ ਹੋਈ ਹੁੰਦੀ ਹੈ। ਸੋ ਜੋ ਅਸੀਂ ਖਾਂਦੇ ਹਾਂ, ਉਹਨੂੰ ਪ੍ਰਣ ਕੇਵਲ ਉਦੋਂ ਹੀ ਯਾਦ ਕਰਦੇ ਹਾਂ।
ਨੇ ਮੇਰੇ ਵੱਡੇ ਭਾਈ ਸਰਦਾਰ ਗੁਰਮੀਤ ਸਿੰਘ ਜੀ ਦੀ ਜ਼ਿੰਦਗੀ ਤੇ ਬੜੀ ਡੂੰਘੀ ਝਾਤ ਪਵਾਈ ਹੈ ਤੁਹਾਡੀ ਸਾਰਿਆਂ ਤੇ। ਸਾਡਾ ਮੋਹ ਦੀਆਂ ਤੰਦਾਂ ਦਾ ਰਿਸ਼ਤਾ, ਸਾਡਾ ਜੀ ਨਹੀਂ ਕਰਦਾ ਕਿ ਸਾਡੇ ਤੋਂ ਕੋਈ ਸਾਡਾ ਪਰਿਵਾਰ ਦਾ ਜੀ ਵਿਛੜ ਕੇ ਜਾਵੇ, ਪਰ ਮੌਤ ਇੱਕ ਅਟਲ ਸਚਾਈ ਆ। ਗੁਰੂ ਮਹਾਰਾਜ ਦੀ ਬਾਣੀ ਦੇ ਵਿੱਚ ਦਰਜ ਆ, ਜੀਣਾ ਝੂਠ ਤੇ ਮਰਨਾ ਸੱਚ। ਇਹਨੂੰ ਕਾਮਯਾਬ ਕੀਤਾ ਉਹਨਾਂ।
ਭਾਜੀ ਗੁਰਦੇਵ ਤੇ ਮੈਂ ਗੱਲਾਂ ਕਰ ਰਹੇ ਸਾਂ ਹੁਣ ਕਿ ਆਪਾਂ ਸਾਰੇ ਪਰਿਵਾਰ ਨੇ ਬੜੀ ਕੋਸ਼ਿਸ਼ ਕੀਤੀ, ਰੱਬ ਦੇ ਅੱਗੇ ਅਰਦਾਸਾਂ ਵੀ ਕੀਤੀਆਂ। ਮੇਰਾ ਖਿਆਲ ਹੈ ਕਿ ਸਭ ਤੋਂ ਵੱਧ ਚੱਕਰ ਤੇ ਪਰਮਜੀਤ ਨੇ ਲਾ ਲਏ।
ਮੇਰੀਆਂ ਮਾਤਾਵਾਂ ਤੇ ਭੈਣਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਔਕਾਤ ਨਹੀਂ, ਮੈਨੂੰ ਅਕਲ ਨਹੀਂ ਕਿ ਮੈਂ ਕਿਹੜੇ ਲਫ਼ਜ਼ਾਂ ਨਾਲ ਤੁਹਾਡਾ ਧੰਨਵਾਦ ਕਰਾਂ। ਤੁਹਾਂ ਬਹੁਤ ਹੀ ਦੁੱਖ 'ਚ ਸ਼ਰੀਕ ਹੋ ਕੇ ਸਾਡੇ ਦੁੱਖ ਨੂੰ ਆਪਣੇ ਮੋਢਿਆਂ ਤੇ ਚੁੱਕਿਆ, ਸਾਡੇ ਪਿਆਰ ਨਾਲ ਦੁੱਖ ਸਾਂਝਾ ਕੀਤਾ। ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਹਾਂ। ਸਾਡਾ।